ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਆਂਗਣਵਾੜੀ ਵਿਭਾਗ ਦੇ ਲਈ ਪੋਸਟਾਂ ਜਾਰੀ ਹੋਈਆਂ। ਬੰਪਰ ਭਰਤੀ ਹੈ ਜੀ। ਵੱਖ-ਵੱਖ ਪੋਸਟਾਂ ਜੋ ਵੱਡੇ ਪੱਧਰ ਤੇ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ, ਤਾਂ ਪੋਸਟਾਂ ਦੀ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਵੀਡੀਓ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰ ਸਾਡੇ ਚੈਨਲ ਨੂੰ ਪਹਿਲੀ ਵਾਰੀ ਵੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਿਓ, ਤਾਂ ਜੋ ਜਿਵੇਂ ਹੀ ਸਾਡੇ ਵੱਲੋਂ ਕੋਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਨਵਾਂ ਨੋਟੀਫਿਕੇਸ਼ਨ ਦਾ ਵੀਡੀਓ ਬਣ ਕੇ ਅਪਲੋਡ ਹੁੰਦਾ ਹੈ, ਉਹਦਾ ਨੋਟੀਫਿਕੇਸ਼ਨ ਦਾ ਅਪਡੇਟ ਤੁਹਾਡੇ ਫੋਨ ਤੇ ਤੁਹਾਨੂੰ ਮਿਲਦਾ ਰਹੂਗਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ, ਜੋ ਪੋਸਟਾਂ ਆਂਗਣਵਾੜੀ ਵਿਭਾਗ ਵੱਲੋਂ ਜਾਰੀ ਹੋਈਆਂ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ ਤੇ ਉਹਨਾਂ ਦੀ ਸੈਲਰੀ, ਕਿੰਨੀਆਂ ਪੋਸਟਾਂ। Programme manager Chandigarh head office ਵਿਖੇ ਇਹ ਪੋਸਟ ਰਹੂਗੀ ਜੀ। ਇੱਕ ਪੋਸਟ ਜਾਰੀ ਹੋਈ ਹੈ, ਛਿਆਲੀ ਹਜ਼ਾਰ ਤਿੰਨ ਸੌ ਚਾਲੀ ਰੁਪਏ ਇਸ ਪੋਸਟ ਦੇ ਲਈ ਸੈਲਰੀ ਰਹੂਗੀ। ਨੈਕਸਟ ਹੈ ਜੀ Programme Manager, Chandigarh head office 'ਚ ਇਹ ਪੋਸਟ ਰਹਿਣ ਵਾਲੀ ਇੱਕ ਪੋਸਟ ਹੈ ਜੀ, ਛਿਆਲੀ ਹਜ਼ਾਰ ਤਿੰਨ ਸੌ ਚਾਲੀ ਰੁਪਏ ਸੈਲਰੀ ਰਹੂਗੀ। ਨੈਕਸਟ ਹੈ ਜੀ Programme Officer I E C and Advocacy, Chandigarh head office 'ਚ ਇਹ ਪੋਸਟ ਰਹਿਣ ਵਾਲੀ ਹੈ ਜੀ। ਇੱਕ ਪੋਸਟ ਜਾਰੀ ਹੋਈ ਹੈ, ਚੌਂਤੀ ਹਜ਼ਾਰ ਸੱਤ ਸੌ ਪਚਵੰਜਾ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹੂਗੀ। ਨੈਕਸਟ ਹੈ ਜੀ ਪ੍ਰੋਗਰਾਮ ਆਫੀਸਰ ਸਾਰਾ, ਚੰਡੀਗੜ੍ਹ ਹੈੱਡ ਆਫਿਸ 'ਚ ਇਹ ਪੋਸਟ ਰਹੂਗੀ। ਇੱਕ ਪੋਸਟ ਹੈ ਜੀ, ਚੌਂਤੀ ਹਜ਼ਾਰ ਸੱਤ ਸੌ ਪਚਵੰਜਾ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਨੈਕਸਟ ਹੈ ਜੀ Helpline Administrator, Chandigarh head office 'ਚ ਪੋਸਟ ਹੈ ਜੀ। ਇਹ ਇੱਕ ਪੋਸਟ ਜਾਰੀ ਹੋਈ ਹੈ, ਸੱਤਰ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹੂਗੀ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ I T Supervisor, Chandigarh head office 'ਚ ਇਹ ਪੋਸਟ ਰਹੂਗੀ। ਇੱਕ ਪੋਸਟ ਹੈ, ਛਿਆਲੀ ਹਜ਼ਾਰ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹੂਗੀ। ਨੈਕਸਟ ਹੈ ਜੀ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ, ਚਾਰ ਜ਼ਿਲ੍ਹਿਆਂ ਦੇ ਵਿੱਚ ਅਸਾਮੀਆਂ ਰਹਿਣਗੀਆਂ ਜੀ, ਅੰਮ੍ਰਿਤਸਰ, ਬਰਨਾਲਾ, ਗੁਰਦਾਸਪੁਰ, ਮਾਨਸਾ, ਚਾਰ ਪੋਸਟਾਂ ਜੀ, ਕੁੱਲ ਚੁਤਾਲੀ ਹਜ਼ਾਰ ਤੇਈ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹੂਗੀ ਜੀ। ਨੈਕਸਟ ਹੈ ਜੀ ਪ੍ਰੋਟੈਕਸ਼ਨ ਆਫੀਸਰ ਆਈਸੀ, ਇਹ ਹੈਗੀਆਂ ਜੀ ਪੋਸਟਾਂ ਬਰਨਾਲਾ, ਜਲੰਧਰ, ਲੁਧਿਆਣਾ, ਪਠਾਨਕੋਟ, ਕਪੂਰਥਲਾ ਜ਼ਿਲ੍ਹੇ 'ਚ ਪੰਜ ਪੋਸਟਾਂ ਜੀ, ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਨੈਕਸਟ ਹੈ ਜੀ ਪ੍ਰੋਟੈਕਸ਼ਨ ਆਫੀਸਰ ਐਨਆਈਸੀ, ਬਰਨਾਲਾ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਮਾਨਸਾ, ਮੋਗਾ, ਪਟਿਆਲਾ, ਸੱਤ ਪੋਸਟਾਂ ਸੱਤ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਵੱਲੋਂ ਜੋ ਦਿੱਤੀਆਂ ਗਈਆਂ, ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਨੈਕਸਟ ਹੈ ਜੀ ਲੀਗਲ ਕਮ ਪ੍ਰੋਬੇਸ਼ਨ ਆਫੀਸਰ, ਸੱਤ ਜ਼ਿਲ੍ਹਿਆਂ 'ਚ ਇਹ ਪੋਸਟਾਂ ਜੀ, ਬਰਨਾਲਾ, ਫਤਿਹਗੜ੍ਹ ਸਾਹਿਬ, ਮਾਨਸਾ, ਪਠਾਨਕੋਟ, ਐਸਏਐਸ ਨਗਰ, ਐਸਬੀਐਸ ਨਗਰ, ਰੂਪਨਗਰ, ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਨੈਕਸਟ ਹੈ ਜੀ ਪ੍ਰੋਬੇਸ਼ਨ ਆਫੀਸਰ, ਗੁਰਦਾਸਪੁਰ ਵਿਖੇ ਇੱਕ ਪੋਸਟ ਹੈ ਜੀ, ਬਠਿੰਡਾ ਵਿਖੇ ਇੱਕ ਪੋਸਟ ਹੈ, ਲੁਧਿਆਣਾ 'ਚ ਚਾਰ ਪੋਸਟਾਂ ਨੇ, ਜਲੰਧਰ 'ਚ ਪੰਜ ਨੇ, ਅੰਮ੍ਰਿਤਸਰ ਦੋ ਪੋਸਟਾਂ ਨੇ, ਹੁਸ਼ਿਆਰਪੁਰ ਇੱਕ ਪੋਸਟ ਹੈ। ਚੌਦਾਂ ਕੁੱਲ ਪੋਸਟਾਂ ਜਾਰੀ ਹੋਈਆਂ ਜੀ, ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹੂਗੀ ਜੀ। ਨੈਕਸਟ ਹੈ ਜੀ ਕਾਉਂਸਲਰ ਦੀ ਪੋਸਟ ਹੈ, ਕੁੱਲ ਬਾਰਾਂ ਪੋਸਟਾਂ ਨੇ ਇਹ। ਗੁਰਦਾਸਪੁਰ ਵਿਖੇ ਇੱਕ ਪੋਸਟ ਹੈ, ਲੁਧਿਆਣਾ 'ਚ ਤਿੰਨ ਨੇ, ਜਲੰਧਰ 'ਚ ਪੰਜ ਨੇ, ਹੁਸ਼ਿਆਰਪੁਰ 'ਚ ਦੋ ਨੇ ਤੇ ਅੰਮ੍ਰਿਤਸਰ ਵਿਖੇ ਇੱਕ ਪੋਸਟ ਹੈ। ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਇਸ ਪੋਸਟ ਦੇ ਲਈ ਸੈਲਰੀ ਰਹਿਣ ਵਾਲੀ ਹੈ। ਨੈਕਸਟ ਹੈ ਜੀ ਮੈਨੇਜਰ ਕੋਆਰਡੀਨੇਟਰ, ਸੋਲਾਂ ਪੋਸਟਾਂ ਤੇ social worker cum early childhood educator ਸੋਲਾਂ ਪੋਸਟਾਂ ਤੇ। ਇਹ ਜ਼ਿਲ੍ਹਿਆਂ ਦੇ ਵਿੱਚ ਇਹ ਪੋਸਟਾਂ ਭਰੀਆਂ ਜਾਣੀਆਂ। ਜ਼ਿਲ੍ਹੇ ਆਪਾਂ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਹਾਂ: ਬਰਨਾਲਾ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਰੂਪਨਗਰ, ਸੰਗਰੂਰ, ਐਸਪੀਐਸ ਨਗਰ, ਐਸਏਐਸ ਨਗਰ, ਤਰਨਤਾਰਨ। ਇਸ ਪੋਸਟ ਦੇ ਲਈ ਸੈਲਰੀ ਹੈ ਜੋ ਅਠਾਰਾਂ ਹਜ਼ਾਰ ਪੰਜ ਸੌ ਛੱਤੀ ਰੁਪਏ ਰਹੂਗੀ ਜੀ। ਨੈਕਸਟ ਹੈ ਜੀ ਸਾਈਕੋਲੋਜਿਸਟ, ਲੁਧਿਆਣਾ ਵਿਖੇ ਇੱਕ ਪੋਸਟ ਰਹਿਣ ਵਾਲੀ ਹੈ ਜੀ। ਚਾਲੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਇਸ ਪੋਸਟ ਦੇ ਲਈ ਰਹੂਗੀ। ਕੁੱਲ ਅਠਾਸੀ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਜੀ। ਇਹਨਾਂ ਵੱਖ-ਵੱਖ ਪੋਸਟਾਂ ਦੇ ਲਈ ਵੱਖ-ਵੱਖ ਯੋਗਤਾਵਾਂ ਨੇ ਜੀ। ਨੋਟੀਫਿਕੇਸ਼ਨ ਦੇ ਵਿੱਚ ਆਪਣੀ ਯੋਗਤਾ ਦੇ ਅਨੁਸਾਰ ਤੁਸੀਂ ਅਸਾਮੀਆਂ ਭਰ ਸਕਦੇ ਹੋ। ਕਾਫੀ ਵੱਡਾ ਨੋਟੀਫਿਕੇਸ਼ਨ ਹੈ, ਜ਼ਰੂਰ ਰੀਡ ਕਰ ਲਓ। ਆਪਣੀ ਯੋਗਤਾ ਦੇ ਅਨੁਸਾਰ ਤੁਸੀਂ ਅਸਾਮੀ ਭਰ ਸਕਦੇ ਹੋ ਤੇ ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਤੁਸੀਂ ਉੱਥੋਂ ਡਾਊਨਲੋਡ ਕਰਕੇ ਪੂਰਾ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰੋ, ਤਾਂ ਜੋ ਬਾਅਦ 'ਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਅੱਗੇ ਆਪਾਂ ਤਰੀਕਾਂ ਦੀ ਗੱਲ ਕਰ ਲੈਂਦੇ ਹਾਂ ਜੀ। ਉਨੱਤੀ ਤਿੰਨ ਦੋ ਹਜ਼ਾਰ ਪੱਚੀ ਤੋਂ ਅਪਲਾਈ ਕਰਨਾ ਸ਼ੁਰੂ ਹੋਇਆ ਸੀ ਇਹਨਾਂ ਪੋਸਟਾਂ ਦੇ ਲਈ। ਕਲੋਜ਼ਿੰਗ ਡੇਟ ਅਠਾਈ ਚਾਰ ਦੋ ਹਜ਼ਾਰ ਪੱਚੀ ਰਹੂਗੀ। ਬਾਅਦ ਦੁਪਹਿਰ ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਜੋ ਪੋਸਟਾਂ ਨੇ ਜੀ, Directorate of Social Security and Women and Child Development Punjab, ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਯੋਗ ਉਮੀਦਵਾਰ ਜਿਹੜੇ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਰੱਖਦੇ ਆ, ਪੋਸਟਾਂ ਦੇ ਲਈ ਅਪਲਾਈ ਕਰਕੇ, ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।